ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। Talwandi Sabo ਦੀ ਨਾਮੀ ਯੂਨੀਵਰਸਿਟੀ ਦੇ ਵਿੱਚ ਯੂਥ ਫੈਸਟੀਵਲ ਦੇ ਦੌਰਾਨ ਦੋ ਧਿਰਾਂ ਦੇ ਵਿੱਚ ਆਪਸੀ ਮਤਭੇਦ ਨੂੰ ਲੈ ਕੇ ਝਗੜਾ ਹੋਇਆ। ਝਗੜਾ ਇੰਨਾ ਕੁ ਜ਼ਿਆਦਾ ਵੱਧ ਗਿਆ ਸੀਗਾ, ਜਿਹਦਾ ਮਾਮਲਾ ਪੁਲਿਸ ਪ੍ਰਸ਼ਾਸਨ ਕੋਲ ਪਹੁੰਚਿਆ। ਔਰ ਇਸ ਦੇ ਦੌਰਾਨ ਯੂਨੀਵਰਸਿਟੀ ਦੇ ਪ੍ਰਬੰਧਕਾਂ ਦਾ ਅਤੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਇਸ ਮਾਮਲੇ ਦੇ ਬਾਬਤ, ਆਓ ਸੁਣਾਉਂਦੇ ਹਾਂ ਦੋਨਾਂ ਦੀ ਜ਼ੁਬਾਨੀ।
ਮਿਤੀ 17, 18, 19, 3 ਰੋਜ਼ਾ ਸਾਡੇ ਇੱਥੇ ਯੂਥ ਫੈਸਟੀਵਲ ਸੀ ਯੂਨੀਵਰਸਿਟੀ ਦੇ ਵਿੱਚ, ਜਿਹਦੇ ਵਿੱਚ ਅਲੱਗ-ਅਲੱਗ ਸਟੇਟਸ ਦੇ ਬੱਚਿਆਂ ਵੱਲੋਂ ਕੁਝ ਸਟਾਲਸ ਵਗੈਰਾ ਲਗਾਈਆਂ ਗਈਆਂ ਸੀ। ਜਿਹੜੀ ਸਟਾਲ ਬਿਹਾਰ ਰਾਜ ਦੇ ਬੱਚਿਆਂ ਵੱਲੋਂ ਚਲਾਈ ਜਾ ਰਹੀ ਸੀ, ਉਹਨਾਂ ਬੱਚਿਆਂ ਦਾ ਆਪਸ ਦੇ ਵਿੱਚ ਕੋਈ ਮਤਭੇਦ ਹੋਇਆ ਔਰ ਛੋਟਾ-ਮੋਟਾ ਲੜਾਈ ਝਗੜਾ ਉਹਨਾਂ ਦਾ ਹੋ ਗਿਆ, ਕਿਉਂਕਿ ਯੂਥ ਫੈਸਟੀਵਲ ਹੈ ਤੇ ਯੁਵਕਾਂ ਦੇ ਵਿੱਚ ਮਾੜਾ ਮੋਟਾ ਜੋਸ਼ ਦੀ ਬਦੌਲਤ ਇਹ ਹੋ ਜਾਂਦੀਆਂ ਛੋਟੀਆਂ-ਮੋਟੀਆਂ ਘਟਨਾਵਾਂ। ਔਰ ਯੂਨੀਵਰਸਿਟੀ ਨੇ ਇਸ ਦਾ ਗੰਭੀਰ ਨੋਟਿਸ ਲੈਂਦੇ ਹੋਏ ਜਿਹੜੇ ਕੁਝ ਟਰਬਲ ਕ੍ਰੀਏਟਰ ਸੀ, ਉਹਨਾਂ ਦੇ ਖਿਲਾਫ ਕਾਰਵਾਈ ਆਰੰਭ ਦਿੱਤੀ ਹੈ ਔਰ ਇਸ ਵੇਲੇ ਯੂਨੀਵਰਸਿਟੀ ਦੇ ਵਿੱਚ ਪੂਰੀ ਮੁਕੰਮਲ ਸ਼ਾਂਤੀ ਹੈ। ਇਹ ਕਿਸੇ ਇੰਟਰ ਸਟੇਟ ਜਾਂ ਦੋ ਵੱਖ-ਵੱਖ ਸੂਬਿਆਂ ਦੇ ਬੱਚਿਆਂ ਦਾ ਝਗੜਾ ਨਹੀਂ ਹੈਗਾ ਸੀਗਾ। ਇਹ ਇੱਕੋ ਹੀ ਸਟੇਟ ਦੇ ਬੱਚੇ ਆ ਜਿਹੜੇ ਆਪਸ ਦੇ
ਇਸ ਤਰ੍ਹਾਂ ਹੈ, 17, 18, 19 ਤਰੀਕ ਤੇ ਜਿਹੜੇ ਹੈਗੇ ਆ ਇੱਥੇ ਕਲਚਰਲ ਪ੍ਰੋਗਰਾਮ ਸੀਗੇ ਯੂਨੀਵਰਸਿਟੀ ਦੇ, ਜਿਹਦੇ ਵਿੱਚ ਵੱਖ-ਵੱਖ ਸਟੇਟਾਂ ਦੇ ਕਲਚਰਾਂ ਨੂੰ ਜਿਹੜਾ ਪ੍ਰਮੋਟ ਕੀਤਾ ਜਾਣਾ ਸੀ। ਤੇ ਇਹਦੇ ਵਿੱਚ ਜਿਹੜਾ ਹੈਗਾ ਕੁਝ ਬਿਹਾਰ ਦੇ ਸਟੂਡੈਂਟਸ ਹੈਗੇ ਆ, ਉਹਨਾਂ ਨੇ ਆਪਣੇ ਕਲਚਰ ਨੂੰ ਪ੍ਰਮੋਟ ਕਰਨ ਦੇ ਲਈ ਜਿਹੜਾ ਹੈਗਾ ਇਹਨਾਂ ਨੇ ਜਿਹੜਾ ਉੱਥੇ ਪੈਸੇ ਦੀ ਕਲੈਕਸ਼ਨ ਕੀਤੀ ਸੀਗੀ। ਪਰ ਉਹਨਾਂ ਚੋਂ ਕੁਝ ਸਟੂਡੈਂਟਸ ਨੂੰ ਐਂ ਲੱਗਿਆ ਵੀ ਜਿਹੜੇ ਪੈਸੇ ਦੀ ਕਲੈਕਸ਼ਨ ਹੋਈ ਸੀਗੀ ਵੀ ਉਹ ਪੈਸੇ ਜਿਹੜੇ ਕਲਚਰ ਨੂੰ ਪ੍ਰਮੋਟ ਕਰਨ ਤੇ ਘੱਟ ਪੈਸੇ ਖਰਚ ਹੋਏ ਆ, ਜਿਹਦੇ 'ਚ ਲੈ ਕੇ ਇਹ ਦੋ ਗਰੁੱਪਾਂ ਦੇ ਵਿੱਚ ਆਪਸ ਦੇ ਵਿੱਚ ਦੋਨੋਂ ਆਪਸ 'ਚ ਇਹ ਗਰੁੱਪਬਾਜੀ 'ਚ ਵੰਡ ਗਏ ਤੇ ਇਹਨਾਂ ਦਾ ਦੋਨੋਂ ਗਰੁੱਪਾਂ ਦਾ ਆਪਸ ਦੇ ਵਿੱਚ ਜਿਹੜਾ ਹੈਗਾ ਉਹ ਝਗੜਾ ਹੋ ਗਿਆ। ਤੇ ਉਹ ਜਿਹੜਾ ਝਗੜਾ ਜਿਹੜਾ ਹੈਗਾ ਸੌਰਟ ਆਊਟ ਕਰਨ ਲਈ ਜਦੋਂ ਅੱਜ ਗਏ ਉੱਥੇ ਜਿਹੜਾ ਹੈਗਾ ਉੱਥੇ ਯੂਨੀਵਰਸਿਟੀ ਵਾਲਿਆਂ ਨੇ ਕੰਪਲੇਂਟ ਜਿਹੜੀ ਹੈਗੀ ਹੈ, ਉੱਥੇ ਇਹਨਾਂ ਦੀ ਆਪਸ 'ਚ ਫਿਰ ਤੂੰ ਤੂੰ ਮੈਂ ਮੈਂ ਹੋ ਗਈ ਤੇ ਕਾਫੀ ਗੱਲ ਵੱਧ ਗਈ, ਜਿਹਦੇ ਕਰਕੇ ਯੂਨੀਵਰਸਿਟੀ ਨੇ ਜਿਹੜਾ ਹੈਗਾ ਸਾਨੂੰ ਕਾਲ ਕਰਕੇ ਜਿਹੜਾ ਉੱਥੇ ਫੋਰਸ ਭੇਜਣ ਲਈ ਕਿਹਾ ਸੀ। ਤੇ ਫੋਰਸ ਨੇ ਜਦੋਂ ਉੱਥੇ ਜਾ ਕੇ ਦੇਖਿਆ ਤਾਂ ਯੂਨੀਵਰਸਿਟੀ ਦੇ ਨੁਮਾਇੰਦਿਆਂ ਨੂੰ ਤੇ ਸਟੂਡੈਂਟਸ ਨੂੰ ਕੁਛ ਨੂੰ ਜਿਹੜਾ ਹੈਗਾ ਉੱਥੋਂ ਨਾਲ ਲੈ ਕੇ ਆਏ ਸੀਗੇ, ਜਿਹਦੇ 'ਚ ਹੁਣ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੇ ਸਾਨੂੰ ਲਿਖ ਕੇ ਦੇ ਦਿੱਤਾ ਹੈ ਵੀ ਅਸੀਂ ਇਹਨਾਂ ਤੇ ਕੋਈ ਜਿਹੜੀ ਹੈਗੀ ਹੈ ਇਹਨਾਂ ਦੇ ਭਵਿੱਖ ਨੂੰ ਧਿਆਨ 'ਚ ਰੱਖਦੇ ਬੱਚਿਆਂ ਦੇ ਕੋਈ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ ਕਾਨੂੰਨੀ, ਵੀ ਅਸੀਂ ਆਪਣੇ ਤੌਰ ਤੇ ਯੂਨੀਵਰਸਿਟੀ ਦੇ ਤੌਰ ਤੇ ਡਿਸਪਲਿਨਰੀ ਐਕਸ਼ਨ ਲਵਾਂਗੇ। ਤੇ ਜਿਹਦੇ ਕਰਕੇ ਇਹ ਇਹਨਾਂ ਨੂੰ ਬੱਚਿਆਂ ਨੂੰ ਤੇ ਯੂਨੀਵਰਸਿਟੀ ਦੇ ਨੁਮਾਇੰਦਿਆਂ ਨੂੰ ਹੁਣ ਜਿਹੜਾ ਹੈਗਾ ਹਦਾਇਤ ਕਰਕੇ ਜਿਹੜਾ ਫਾਰਗ ਕਰਤਾ ਹੈਗਾ।